ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਸ਼੍ਰੀ anandpursahib ਤੋਂ ਗੜਸ਼ੰਕਰ ਮੁੱਖ ਮਾਰਗ ਉੱਤੇ ਪਿੰਡ ਨਲੋਟੀ ਦੇ ਕੋਲ ਦੇਰ ਰਾਤ ਇੱਕ ਸੜਕ ਹਾਦਸੇ ਦੇ ਵਿੱਚ ਦੋ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ। ਮਿਲੀ ਜਾਣਕਾਰੀ ਦੇ ਮੁਤਾਬਕ ਕਾਨਪੁਰ ਖੂਹੀ ਸਾਈਡ ਤੋਂ ਆ ਰਹੇ ਰੇਤ ਦੇ ਭਰੇ ਟਿੱਪਰ ਤੇ ਸ਼੍ਰੀ anandpursahib ਵੱਲ ਤੋਂ ਜਾ ਰਹੇ ਸੀਮੈਂਟ ਵਾਲੇ ਕੈਂਟਰ ਦੀ ਪਿੰਡ ਨਲੋਟੀ ਦੇ ਕੋਲ ਰਾਤ ਕਰੀਬ 9:30 ਵਜੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋਵੇਂ ਡਰਾਈਵਰਾਂ ਨੂੰ ਭਾਵੇਂ ਮਾਮੂਲੀ ਸੱਟਾਂ ਆਉਂਦੀਆਂ ਹਨ, ਪਰ ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਇਸ ਹਾਦਸੇ ਦੇ ਕੁਝ ਸਮਾਂ ਬਾਅਦ ਐਸਐਸਐਫ ਦੀ ਟੀਮ ਵੀ ਮੌਕੇ ਉੱਤੇ ਪਹੁੰਚ ਜਾਂਦੀ ਹੈ ਤੇ ਜਿਨ੍ਹਾਂ ਵੱਲੋਂ ਡਰਾਈਵਰਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਗੱਡੀਆਂ ਨੂੰ ਸਾਈਡ ਤੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾ ਦਿੱਤਾ ਜਾਂਦਾ ਹੈ। ਭਾਵੇਂ ਇਸ ਸੜਕ ਹਾਦਸੇ ਦੇ ਅਸਲੀ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਕਿਉਂਕਿ ਦੋਵੇਂ ਡਰਾਈਵਰ ਕੈਮਰੇ ਅੱਗੇ ਆ ਕੇ ਬੋਲਣ ਨੂੰ ਤਿਆਰ ਨਹੀਂ ਸਨ, ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਟਿੱਪਰ ਪੁਲੀ ਤੋਂ ਨੀਚੇ ਨਹੀਂ ਗਿਰਿਆ, ਨਹੀਂ ਤੇ ਤਸਵੀਰਾਂ ਹੋਰ ਵੀ ਦਰਦਨਾਕ ਹੋ ਜਾਣੀਆਂ ਸਨ। ਕਾਨਪੁਰ ਖੂਹੀ ਤੋਂ Punjab TV Prime ਦੇ ਲਈ ਕੇਰ ਸਿੰਘ ਦੀ ਰਿਪੋਰਟ।
ਸਾਨੂੰ ਰਾਤ ਕੰਟਰੋਲ ਰੂਮ ਤੋਂ 9:50 ਤੇ ਨੋਟ ਕਰਾਇਆ ਗਿਆ ਕਿ ਕੰਟਰੋਲ ਰੂਮ ਆਪਣਾ ਪਿੰਡ ਨਲੋਟੀ ਕੋਲ ਇੱਕ ਟਿੱਪਰ ਤੇ ਕੈਂਟਰ ਦੀ ਟੱਕਰ ਹੋਈ ਆ। ਅਸੀਂ 5 ਮਿੰਟ ਵਿੱਚ ਮੌਕੇ ਤੇ ਜਾ ਕੇ ਦੇਖਿਆ ਕਿ ਕੈਂਟਰ ਦਾ ਜਿਹੜਾ ਡਰਾਈਵਰ ਸੀ ਵਿੱਚ ਫਸਿਆ ਸੀ, ਜਿਹਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਬਾਹਰ ਸੁਰੱਖਿਅਤ ਕੱਢਿਆ ਗਿਆ। ਬਾਕੀ ਮਾਮੂਲੀ ਚੋਟਾਂ ਲੱਗੀਆਂ ਹੋਈਆਂ, ਉਹਨੂੰ ਮੌਕੇ ਤੇ ਮੁੱਢਲੀ ਸਹਾਇਤਾ ਦਿੱਤੀ ਗਈ ਟੀਮ ਵੱਲੋਂ ਤੇ ਗੱਡੀਆਂ ਜਿਹੜੀਆਂ ਹਾਦਸਾਗ੍ਰਸਤ ਹੋਈਆਂ ਜੀ, ਉਹਨਾਂ ਨੂੰ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਸਾਈਡ ਤੇ ਕਰਾਇਆ ਗਿਆ ਤੇ ਜਾਮ ਖੁਲਵਾਇਆ ਗਿਆ, ਬਾਕੀ ਟ੍ਰੈਫਿਕ ਚਾਲੂ ਕਰਵਾਈ ਗਈ।